ਸਾਰਿਆਂ ਦੀ ਰਾਜਸੀ ਪੱਧਰ ਉੱਤੇ ਆਪੋ ਆਪਣੀ ਆਈਡੀਓਲੋਜੀ ਹੈ, ਆਪੋ ਆਪਣੇ ਇਸੇ ਕਾਇਦੇ ਕਾਨੂੰਨ ਦੇ ਵਿੱਚ ਬੱਝੇ ਹੋਏ ਨੇ ਸਿਆਸੀ ਪੱਧਰ ਉੱਤੇ ਆਪੋ ਆਪਣੀਆਂ ਸਿਆਸੀ ਪਾਰਟੀਆਂ ਦੇ ਅੰਤਰਗਤ, ਤੇ ਉਹ ਗੱਲ ਕਿਵੇਂ ਖੁੱਲ੍ਹੇ ਦਿਲ ਨਾਲ ਕਰ ਸਕਣ ਸਿੱਖ ਸਮਾਜ ਦੀ, ਪੰਜਾਬੀਆਂ ਦੀ। ਪਰ ਅਜਿਹਾ ਜੇ ਨਹੀਂ ਕਰਨਗੇ ਤਾਂ ਕਿਵੇਂ ਆਪਾਂ ਮੰਨਦੇ ਹਾਂ ਡਾਕਟਰ ਸਾਹਿਬ ਕਿ ਉਹ ਆਪਣੇ ਇੱਕ ਸਮਾਜ ਲਈ ਉਹ ਮਤਲਬ ਕੋਈ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਨਹੀਂ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਵੇ ਮਹਾਰਾਸ਼ਟਰ ਦੇ ਜਾਂ ਬਿਹਾਰ ਦੇ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਕਦੋਂ ਕੋਈ ਉਹਨਾਂ ਦੇ ਖਾਸ ਮਸਲਾ ਹੁੰਦਾ, ਉੱਥੇ ਉਹ ਪਾਰਟੀ ਪੋਲਿਟਿਕਸ ਤੋਂ ਉੱਪਰ ਉੱਠ ਕੇ ਇਕੱਠੇ ਹੁੰਦੇ ਨੇ, ਪਰੰਤੂ ਪੰਜਾਬ ਦੇ ਪ੍ਰਤੀ ਇਸ ਤਰ੍ਹਾਂ ਦਾ ਰੁਝਾਨ ਨਹੀਂ ਦੇਖਣ ਨੂੰ ਮਿਲ ਰਿਹਾ। ਇੱਥੇ ਆਪੋ ਆਪਣੀ ਪੋਲਿਟਿਕਸ ਖੇਡੀ ਜਾ ਰਹੀ ਹੈ।
ਭਾਰਤ ਦੇ ਵਿੱਚ ਜਿਹੜੇ ਸਿੱਖ ਪਾਰਲੀਮੈਂਟੇਰੀਅਨ ਨੇ ਜਾਂ ਸੰਸਦੀ ਮੈਂਬਰ ਨੇ ਜਾਂ ਪੰਜਾਬੀ ਨੇ, ਉਹ ਹਾਲੇ ਤਾਈਂ ਇੱਕ ਸਾਂਝੀ ਫੋਟੋ ਵੀ ਨਹੀਂ ਕਰਵਾ ਰਹੇ, ਕਹਿੰਦਾ ਭਾਵ ਉਹਦੇ ਤੋਂ ਹਿਚਕਾਹਟ ਕਰ ਰਹੇ ਨੇ।
ਆਪੋ ਆਪਣੀ ਇੱਕ ਨੀਤੀਆਂ ਨੇ, ਉਸ ਦੇ ਤਹਿਤ ਇਹਨਾਂ ਨੂੰ ਕਦੇ ਵੀ ਉਹ ਇੱਕ ਮਤ ਨਹੀਂ ਹੁੰਦੇ ਤੇ ਇੱਕ ਮੁੱਠ ਨਹੀਂ ਹੁੰਦੇ ਪੰਜਾਬ ਦੇ ਮਸਲਿਆਂ ਦੇ ਬਾਰੇ ਵਿੱਚ।
ਦੁਨੀਆ ਦੇ ਵਿੱਚ ਬੜੀਆਂ ਘੱਟ ਕੌਮਾਂ ਨੇ ਜਿਹੜੀਆਂ ਸੰਸਾਰ ਪੱਧਰ ਉੱਤੇ ਆਪਣਾ ਆਵਾਸ ਬਣਾ ਰਹੀਆਂ ਹੋਣ। ਇਹਨਾਂ ਦੇ ਵਿੱਚ ਇੱਕ ਸਿੱਖ ਵਸੋਂ ਹੈ ਜਿਹੜੀ ਕਿ ਸੰਸਾਰ ਪੱਧਰ ਉੱਤੇ ਇੰਨੀ ਦਿਨੀ ਵੱਡੇ ਪੱਧਰ ਉੱਤੇ ਆਵਾਸ ਬਣਾ ਰਹੀ ਹੈ, ਕਹਿੰਦਾ ਭਾਵ ਕਿ ਆਪਣਾ ਵਸੇਬਾ ਕੌਮਾਂਤਰੀ ਪੱਧਰ ਉੱਤੇ ਅੱਗੇ ਵਧਾ ਰਹੀ ਹੈ। ਕੌਮਾਂਤਰੀ ਪੱਧਰ ਦੀ ਜੇਕਰ ਗੱਲ ਕਰ ਲਈਏ, ਬਰਤਾਨਵੀਆਂ ਦੇ ਵਿੱਚ ਜਿਹੜੀ ਹੁਣ ਸੰਸਦੀ ਚੋਣ ਹੋਈ ਹੈ ਇੰਗਲੈਂਡ ਦੇ ਵਿੱਚ, ਉੱਥੋਂ ਦੀ ਜਿਹੜੀ ਸਿੱਖ ਵਸੋਂ ਭਾਵੇਂ ਬਹੁਤ ਥੋੜ੍ਹੀ ਹੈ, ਪਰੰਤੂ ਉੱਥੇ ਦਰਜਨ ਦੇ ਕਰੀਬ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਉਹਨਾਂ ਨੇ ਇੱਕ ਸਾਂਝੀ ਫੋਟੋ ਜਾਰੀ ਕਰਕੇ ਕਹਿੰਦਾ ਭਾਵ ਕਿ ਇੱਕ ਵੱਖਰੀ ਤਰ੍ਹਾਂ ਦਾ ਸੁਨੇਹਾ ਦਿੱਤਾ ਹੈ। ਸੁਨੇਹਾ ਕਿਹਨੂੰ? ਸਿੱਖ ਵਸੋਂ ਦਾ ਜਿਹੜਾ ਮੇਜ਼ਬਾਨ ਧੁਰਾ ਹੈ ਭਾਰਤ, ਭਾਰਤ ਤੋਂ ਅੱਗੇ ਜਾ ਕੇ ਪੰਜਾਬ ਨੂੰ, ਪੰਜਾਬੀਆਂ ਨੂੰ, ਸਿੱਖਾਂ ਨੂੰ, ਖਾਸ ਕਰਕੇ ਸਿੱਖ ਸੰਸਥਾ ਮੈਂਬਰਾਂ ਨੂੰ, ਪੰਜਾਬੀ ਸੰਸਦ ਮੈਂਬਰਾਂ ਨੂੰ। ਅੱਗੇ ਆਈਏ ਰਾਜਸੀ ਪੱਧਰ ਦੀ ਵੱਖਰੀ ਗੱਲ, ਬਹੁਜਨ ਸਮਾਜ ਪਾਰਟੀ ਦਾ ਇਨੈਲੋ ਹਰਿਆਣਾ ਦੇ ਵਿੱਚ ਇੱਕ ਰਾਜਸੀ ਸਮਝੌਤਾ ਆਉਂਦਾ ਹੈ, ਕਿਉਂਕਿ ਅਗਲੇ ਸਮੇਂ ਹਰਿਆਣੇ ਦੇ ਵਿਧਾਨ ਸਭਾ ਦੀਆਂ ਚੋਣਾਂ ਨੇ। ਭੈਣ ਕੁਮਾਰੀ ਮਾਇਆਵਤੀ ਜਿਹੜੇ ਇਸ ਵੇਲੇ ਕੌਮੀ ਕਨਵੀਨਰ ਨੇ ਬਸਪਾ ਦੇ, ਉਹਨਾਂ ਵੱਲੋਂ ਜਿਹੜੇ ਕੌਮੀ ਕੋਆਰਡੀਨੇਟਰ ਨਿਯੁਕਤ ਕੀਤੇ ਗਏ ਆਕਾਸ਼ ਆਨੰਦ, ਉਹਨਾਂ ਵੱਲੋਂ ਇਹ ਰਾਜਸੀ ਪੱਧਰ ਦਾ ਪਹਿਲਾ ਸਮਝੌਤਾ ਹੈ। ਕਹਿੰਦਾ ਭਾਵ ਕਿ ਆਕਾਸ਼ ਆਨੰਦ ਤੇ ਅਭੈ ਚੌਟਾਲਾ ਦਰਮਿਆਨ ਅੱਜ ਇਹ ਸਮਝੌਤਾ ਸਿਰੇ ਚੜ੍ਹਿਆ ਹੈ। ਪੰਜਾਬ ਦੇ ਵਿੱਚ ਜਿਹੜੇ ਲਾਇਸੈਂਸੀ ਹਥਿਆਰ ਨੇ ਉਹਨਾਂ ਦੀ ਪ੍ਰਕਿਰਿਆ ਪੀਡੀ ਕਰਨ ਦੀ ਗੱਲ ਸਾਹਮਣੇ ਆਈ ਹੈ। ਉਧਰ ਐਸਕੇਐਮ ਕਹਿੰਦਾ ਭਾਵ ਕਿ ਸੰਯੁਕਤ ਕਿਸਾਨ ਮੋਰਚਾ, ਉਹਨਾਂ ਵੱਲੋਂ ਅਗਲੇ ਸਮੇਂ ਇੱਕ ਫੇਰ ਅੰਦੋਲਨ ਦੀ ਅੰਗੜਾਈ ਲਈ ਗਈ ਹੈ। ਉਹ ਕੀ ਹੈ? ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਕੌਮਾਂਤਰੀ ਪੱਧਰ ਉੱਤੇ ਜੇਕਰ ਆਈਏ ਤਾਂ ਦੁਨੀਆ ਦੀਆਂ ਬੜੀਆਂ ਘੱਟ ਅਜਿਹੀਆਂ ਕੌਮਾਂ ਨੇ ਜਿਹੜੀਆਂ ਇਸ ਵੇਲੇ ਆਵਾਸ ਬਣਾ ਰਹੀਆਂ ਹੋਣ। ਉਹਨਾਂ ਦੇ ਵਿੱਚ ਇੱਕ ਸਿੱਖ ਵਸੋਂ ਹੈ ਜਿਹੜੀ ਸੰਸਾਰ ਪੱਧਰ ਉੱਤੇ ਵਸ ਰਹੀ ਹੈ ਵੱਖ-ਵੱਖ ਦੇਸ਼ਾਂ ਦੇ ਵਿੱਚ। ਕਹਿਣ ਦਾ ਭਾਵ ਕਿ ਸੰਤਾਲੀ ਦੇ ਵਿੱਚ ਸਿੱਖ ਵਸੋਂ ਨੂੰ ਇੱਕ ਆਪਣਾ ਵਸੇਬਾ, ਕਹਿਣ ਦਾ ਭਾਵ ਕਿ ਪਾਕਿਸਤਾਨ ਪੰਜਾਬ ਦਾ ਛੱਡ ਕੇ ਚੜ੍ਹਦੇ ਪੰਜਾਬ ਆਉਣਾ ਪਿਆ। ਇਸ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਇਸ ਕੌਮ ਨੇ ਅੱਗੇ ਪ੍ਰਵਾਸ ਕੀਤਾ ਤੇ ਹੁਣ ਜਿਹੜਾ ਹੈ ਕੌਮਾਂਤਰੀ ਪੱਧਰ ਉੱਤੇ ਆਵਾਸ। ਗੱਲ ਕੌਮਾਂਤਰੀ ਆਵਾਸ ਦੀ ਹੈ ਤਾਂ ਇੰਗਲੈਂਡ ਦੀ ਜਿਹੜੀ ਸੰਸਦੀ ਚੋਣ ਹੁਣ ਹਾਲ ਦੀ ਵਿੱਚ ਹੋਈ ਹੈ, ਉੱਥੇ ਦਰਜਨ ਦੇ ਕਰੀਬ ਮੈਂਬਰ ਪਾਰਲੀਮੈਂਟ ਉਹ ਜਿੱਤੇ ਨੇ ਜਿਹੜੇ ਪੰਜਾਬੀ ਮੂਲ ਦੇ ਨੇ, ਜਿਨ੍ਹਾਂ ਦੇ ਵਿੱਚ ਚਾਰ ਤਾਂ ਦਸਤਾਰਧਾਰੀ ਸਿੱਖ ਨੇ। ਉਹਨਾਂ ਵੱਲੋਂ ਇੱਕ ਸਾਂਝੀ ਫੋਟੋ ਇੱਕ ਪਲੇਟਫਾਰਮ ਉੱਤੇ ਕੀਤੀ ਗਈ। ਕੌਮਾਂਤਰੀ ਪੱਧਰ ਉੱਤੇ ਇੱਕ ਸੁਨੇਹਾ ਦਿੱਤਾ ਗਿਆ, ਖਾਸ ਕਰਕੇ ਸਿੱਖ ਵਸੋਂ ਵਾਲੇ ਮੇਜ਼ਬਾਨ ਦੇਸ਼ ਭਾਰਤ ਨੂੰ, ਕਿ ਜਿਹੜੀ ਹੈ ਸਿੱਖ ਪਾਰਲੀਮੈਂਟਰੀ ਪੱਧਰ ਉੱਤੇ ਵੀ ਇੱਕ ਸ਼ਕਤੀ ਬਣ ਕੇ ਉੱਭਰ ਰਹੀ ਹੈ। ਕਹਿਣ ਦਾ ਭਾਵ ਕਿ ਉਹਨਾਂ ਨੇ ਜਿੱਥੇ ਪੰਜਾਬੀਆਂ ਨੂੰ ਸਿੱਖਾਂ ਦੀ ਗੱਲ ਕਰਨ ਦਾ ਇੱਕ ਸੁਨੇਹਾ ਅੱਗੇ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਅਗਲਾ ਚਿੰਤਾ ਭਰਿਆ ਸਵਾਲ ਹੈ ਕਿ ਮੇਜ਼ਬਾਨ ਸਿੱਖ ਵਸੋਂ ਦਾ ਜਿਹੜਾ ਭਾਰਤ ਭਾਰਤ ਦੇ ਵਿੱਚ ਹਾਲੇ ਤਾਈਂ ਜਿਹੜੇ ਸਿੱਖ ਪਾਰਲੀਮੈਂਟ ਮੈਂਬਰ ਬਣਦੇ ਰਹੇ, ਚਾਹੇ ਪਾਰਲੀਮੈਂਟ ਚਾਹੇ ਰਾਜ ਸਭਾ ਦੇ ਵਿੱਚ, ਵੱਖ-ਵੱਖ ਰਾਜਾਂ ਦੇ ਵਿੱਚੋਂ, ਵੱਖ-ਵੱਖ ਖਿੱਤਿਆਂ ਦੇ ਵਿੱਚੋਂ ਜਾਂ ਸਾਰੇ ਪੰਜਾਬ ਦੇ ਵਿੱਚੋਂ, ਪਰ ਹਾਲੇ ਤਾਈਂ ਇਸੇ ਤਰ੍ਹਾਂ ਸਾਂਝੀ ਫੋਟੋ ਦੇ ਵਿੱਚ ਕਦੇ ਉਹ ਨਹੀਂ ਵੇਖੇ ਗਏ। ਉਹ ਵੱਖ-ਵੱਖ ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਦੀ ਆਈਡੀਓਲੋਜੀ ਦੇ ਵਿੱਚ ਬੱਝੇ ਹੋਏ ਨੇ। ਤੇ ਜਿੱਥੋਂ ਇੱਕ ਗੱਲ ਵੱਡੇ ਪੱਧਰ ਤੇ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੇ ਕੌਮਾਂਤਰੀ ਪੱਧਰ ਉੱਤੇ ਪੰਜਾਬੀ ਜਾਂ ਸਿੱਖ ਹੋਣ ਦਾ ਸਬੂਤ ਸੁਨੇਹਾ ਕੀ ਦੇਣਾ, ਉਹ ਉਸ ਪੱਧਰ ਉੱਤੇ ਆਪਣੀ ਪਾਰਟੀ ਤੋਂ ਬਾਹਰ ਜਾ ਕੇ ਸਿੱਖਾਂ ਦੀ, ਖਾਸ ਕਰਕੇ ਸਿੱਖ ਸਮਾਜ ਦੀ, ਉਸ ਕਦਰ ਪੰਜਾਬੀਆਂ ਦੀ ਉਹ ਗੱਲ ਵੀ ਨਹੀਂ ਕਰ ਰਹੇ ਜਾਂ ਕਰ ਸਕਦੇ। ਅਜਿਹਾ ਸਾਰਾ ਇਹ ਮਾਮਲਾ ਕੌਮਾਂਤਰੀ ਪੱਧਰ ਤੋਂ ਜੇਕਰ ਆਪਾਂ ਮੇਜ਼ਬਾਨ ਪੰਜਾਬ ਪੰਜਾਬੀ ਸਿੱਖ ਮਸਲਾ ਲਾਈਏ, ਡਾਕਟਰ ਸਾਹਿਬ ਇਹ ਸਾਰੇ ਮਾਮਲੇ ਨੂੰ ਤੁਸੀਂ ਰੱਡ ਕਰਕੇ ਦੇਖਿਓ ਤੇ ਨਾਲੇ ਗੱਲ ਨੂੰ ਅੱਗੇ ਤੋਰਿਓ ਕਿ ਕੀ ਕਾਰਨ ਹੈ ਕਿ ਜਿਹੜੀ ਹੈ ਭਾਰਤ ਦੇ ਵਿੱਚ ਸਾਰੇ ਸਿੱਖ ਪਾਰਲੀਮੈਂਟੇਰੀਅਨ, ਕਹਿਣ ਦਾ ਭਾਵ ਕਿ ਸੰਸਦ ਮੈਂਬਰ, ਚਾਹੇ ਵੱਖ-ਵੱਖ ਪਾਰਟੀਆਂ ਦੇ ਨੇ, ਆਜ਼ਾਦ ਨੇ, ਕਦੇ ਵੀ ਇੱਕ ਫੋਟੋ ਦੇ ਵਿੱਚ ਸਾਂਝੇ ਨਹੀਂ ਵੇਖੇ ਗਏ। ਹਾਲਾਂਕਿ ਯਤਨ ਸਮੇਂ ਪਿਛਲੇ ਪਿਛਲੇ ਸਮੇਂ ਹੁੰਦੇ ਰਹੇ ਕਿ ਜਿਹੜੇ ਪੰਜਾਬੀ ਸਿੱਖ ਜਾਂ ਸਾਰੇ ਹੀ ਲੋਕ ਇੱਕ ਪਲੇਟਫਾਰਮ ਤੇ ਇੱਕ ਫੋਰਮ ਕਾਇਮ ਕਰਨ, ਅਜਿਹੀਆਂ ਗੱਲਾਂ ਬਾਤਾਂ ਜ਼ਰੂਰ ਹੁੰਦੀਆਂ ਰਹੀਆਂ, ਪਰੰਤੂ ਗੱਲ ਹਕੀਕਤਾਂ ਤੋਂ, ਅਮਲਾਂ ਤੋਂ ਬਹੁਤ ਦੂਰ ਰਹੀ ਹੈ ਹੁਣ ਤੱਕ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਪਹਿਲੀ ਗੱਲ ਤਾਂ ਇਹ ਬਹੁਤ ਹੀ ਖੁਸ਼ੀ ਦਾ ਮੁਕਾਮ ਹੈ, ਖੁਸ਼ੀ ਦਾ ਸਮਾਂ ਹੈ ਕਿ ਸਿੱਖ ਤੇ ਪੰਜਾਬੀ ਯੂਕੇ ਦੇ ਵਿੱਚ ਇੱਕ ਦਰਜਨ ਦੇ ਕਰੀਬ ਐਮ ਪੀ ਚੁਣੇ ਗਏ ਨੇ ਤੇ ਉਹਨਾਂ ਨੇ ਇਕੱਠੇ ਆਪਣੀ ਫੋਟੋ ਸ਼ਾਇਆ ਸ਼ਾਇਆ ਕੀਤੀ ਹੈ। ਉਸ ਮੁਲਕ ਦੇ ਵਿੱਚ ਉਹਨਾਂ ਨੇ ਆ ਕੇ ਆਪਣਾ ਉੱਥੋਂ ਦੀ ਪਾਰਲੀਮੈਂਟ ਦੇ ਮੈਂਬਰ ਬਣਨਾ ਬਹੁਤ ਵੱਡੀ ਮਾਣ ਦੀ ਬਾਤ ਹੈ, ਜਿੰਨਾ ਜਿਹੜੀ ਕਿ ਇੰਗਲੈਂਡ ਦਾ ਕਿਸੇ ਵੇਲੇ ਦੁਨੀਆ ਦੇ ਉੱਪਰ ਸੂਰਜ ਨਹੀਂ ਸੀ ਛਿਪਦਾ, ਦੁਨੀਆ ਦੇ ਵਿੱਚ ਉਹਨਾਂ ਦਾ ਐਡਾ ਵੱਡਾ ਰਾਜ ਸੀ ਔਰ ਪੰਜਾਬ ਦੇ ਉੱਪਰ, ਹਿੰਦੁਸਤਾਨ ਦੇ ਉੱਪਰ ਵੀ ਉਹਨਾਂ ਦਾ ਰਾਜ ਰਿਹਾ। ਤੇ ਉਸ ਮੁਲਕ ਦੇ ਵਿੱਚ ਜਾ ਕੇ ਸਿੱਖਾਂ ਨੇ ਆਪਣੀ ਇੱਕ ਇਸ ਤਰ੍ਹਾਂ ਦੀ ਇੱਕ ਭੱਲ ਬਣਾਈ ਹੈ ਤੇ ਉਹਨਾਂ ਨੇ ਆਪਣੀਆਂ ਸੀਟਾਂ ਜਿੱਤੀਆਂ ਨੇ, ਲੋਕਾਂ ਦੇ ਵਿੱਚ ਇਸ ਤਰ੍ਹਾਂ ਗਏ ਨੇ ਤੇ ਪਾਰਲੀਮੈਂਟ ਦੇ ਵਿੱਚ ਏਡੀ ਵੱਡੀ ਪੱਧਰ ਦੇ ਨਾਲ ਪਹਿਲੀ ਵਾਰ ਇਕੱਠੇ ਹੋ ਕੇ ਉਹਨਾਂ ਨੇ ਆਪਣੇ ਆਪ ਨੂੰ ਇੱਕ ਯਕਜਹਿਤੀ ਵੀ ਸਾਹਮਣੇ ਲਿਆਂਦੀ ਹੈ। ਤੇ ਜੇ ਇਹ ਤੇ ਸਮੁੱਚੇ ਤੌਰ ਦੇ ਉੱਪਰ ਸਮੁੱਚੇ ਦੇਸ਼ਾਂ ਦੇ ਵਿੱਚ ਜਾਂ ਕੌਮਾਂਤਰੀ ਪੱਧਰ ਦੇ ਉੱਪਰ ਇਸ ਤਰ੍ਹਾਂ ਦਾ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਖ ਇਕਮੁੱਠ ਹੋ ਕੇ ਆਪਣੇ ਜਿਹੜੇ ਹੈਗੇ ਕੀਤੇ ਨੇ, ਆਪਣੀਆਂ ਜਿਹੜੀਆਂ ਮੰਗਾਂ ਨੇ, ਆਪਣੇ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਦਾ ਸਮਾਧਾਨ ਕਰ ਸਕਦੇ ਨੇ, ਉਹਨਾਂ ਦੇ ਲਈ ਉਹ ਨਿੱਠ ਕੇ ਖੜਨਗੇ। ਉਹਨਾਂ ਨੇ ਇਹ ਵੀ ਇੱਕ ਸੰਕਲਪ ਦ੍ਰਿੜਾਇਆ। ਇਹ ਬਿਲਕੁਲ ਸਹੀ ਹੈ ਕਿ ਭਾਰਤ ਦੇ ਵਿੱਚ ਜਿੱਥੇ ਕਿ ਪੰਜਾਬ ਸਿੱਖਾਂ ਦੀ ਇੱਕ ਜਿਹੜੀ ਜਨਮ ਸਥਾਨ ਹੈ, ਜਿੱਥੇ ਕਿ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖ ਪੰਥ ਸਾਜਿਆ, ਖਾਲਸਾ ਪੰਥ ਸਾਜਿਆ, ਗੁਰੂ ਨਾਨਕ ਦੇਵ ਜੀ ਨੇ ਇਸ ਤਰ੍ਹਾਂ ਦਾ ਸਰਬੱਤ ਦੇ ਭਲੇ ਦਾ ਸੰਦੇਸ਼ ਦਿੱਤਾ ਸੀ ਗੁਰੂਆਂ ਪੀਰਾਂ ਦੀ ਧਰਤੀ ਤੋਂ, ਇੱਥੋਂ ਇਸ ਤਰ੍ਹਾਂ ਦਾ ਜਿਹੜਾ ਸੰਦੇਸ਼ ਜਾਣਾ ਚਾਹੀਦਾ ਸੀ। ਇੱਥੋਂ ਅਸੀਂ ਮਨਫੀ ਹੋ ਰਹੇ ਹਾਂ, ਇੱਥੋਂ ਅਸੀਂ ਪਛੜ ਰਹੇ ਹਾਂ। ਇੱਥੇ ਜਿਹੜਾ ਕਿ ਇੱਥੋਂ ਸੰਦੇਸ਼ ਜਾਵੇ, ਕਿਉਂਕਿ ਜਿਹੜੀ ਮੂਲ ਧਰਤੀ ਇਹ ਹੈ ਅਸਲ ਦੇ ਵਿੱਚ ਜੰਮਣ ਭੋਏ ਇਹ ਹੈ, ਤੇ ਉਹ ਤਾਂ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਨੇ ਆਪਣੇ ਆਪ ਨੂੰ ਸਥਾਪਿਤ ਕਰ ਲਿਆ, ਬਹੁਤ ਵੱਡਾ ਉਹਨਾਂ ਨੇ ਸੰਦੇਸ਼ ਦਿੱਤਾ, ਪਹਿਲ ਕਦਮੀ ਕੀਤੀ ਹੈ। ਪਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕਦੇ ਵੀ ਨਹੀਂ ਹੋਈ ਕਿ ਇਕੱਠੀਆਂ ਦੀ ਇਸ ਤਰ੍ਹਾਂ ਦੀ ਕੋਈ ਫੋਟੋ ਜਾਂ ਇਸ ਤਰ੍ਹਾਂ ਸੰਕਲਪ ਦਿੱਤਾ ਜਾਏ। ਬੇਸ਼ੱਕ ਉੱਨੀ ਸੌ ਸਤੱਤਰ ਦੇ ਵਿੱਚ ਜਦੋਂ ਐਮਰਜੈਂਸੀ ਤੋਂ ਬਾਅਦ ਸੀ, ਉਦੋਂ ਅਕਾਲੀ ਦਲ ਨੇ ਬਹੁਤ ਵੱਡੀ ਮੈਜੋਰਟੀ ਹਾਸਲ ਕੀਤੀ ਸੀ, ਦਸ ਦੇ ਕਰੀਬ ਐਮ ਪੀ ਉਹਨਾਂ ਦੇ ਆਪਣੇ ਸੀ, ਸਿੱਖ ਕੇਸਾਧਾਰੀ ਸਨ। ਪਰੰਤੂ ਉਸ ਤੋਂ ਬਾਅਦ ਮਤਲਬ ਇਸ ਤਰ੍ਹਾਂ ਦਾ ਜਿਹੜਾ ਵਰਤਾਂਤ ਨਹੀਂ ਅੱਗੇ ਸਿਰਜਿਆ ਜਾ ਸਕਿਆ, ਉਸ ਤੋਂ ਬਾਅਦ ਪਿੱਛੇ ਨੂੰ ਹੀ ਆਉਂਦਾ ਗਿਆ। ਤੇ ਹੁਣ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਵਾਤਾਵਰਨ ਹੈ, ਕਿਉਂਕਿ ਹਰੇਕ ਪਾਰਟੀ ਦਾ, ਜਿਵੇਂ ਕਿ ਕਾਂਗਰਸ ਪਾਰਟੀ ਹੈ, ਬੇਸ਼ੱਕ ਉਹਦੇ ਵਿੱਚੋਂ ਵੀ ਸਿੱਖ ਮੈਂਬਰ ਪਾਰਲੀਮੈਂਟ ਜਿੱਤਦੇ ਨੇ ਅਤੇ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵੀ ਤੇ ਅਕਾਲੀ ਦਲ ਦੇ ਵਿੱਚੋਂ ਵੀ, ਪਰੰਤੂ ਇਹਨਾਂ ਦੀ ਆਪਣੀ ਰਾਜਸੀ ਇਹ ਜਿਹੜੀ ਧੜੇਬਾਜ਼ੀ ਹੈ ਤੇ ਰਾਜਸੀ ਮਨੋਰਥ ਹੋਣ ਦੇ ਕਾਰਨ, ਆਪੋ ਆਪਣੇ ਏਜੰਡੇ ਹੋਣ ਦੇ ਕਾਰਨ।
ਹੂੰ ਬਿਲਕੁਲ ਤੁਹਾਡੇ ਕਹਿੰਦੇ ਭਾਵ ਡਾਕਟਰ ਸਾਹਿਬ ਕਿ ਰਾਜਸੀ ਦ੍ਰਿਸ਼ਟੀਕੋਣ ਇਹਨਾਂ ਸਾਰਿਆਂ ਦੇ ਵੱਖੋ ਵੱਖਰੇ ਨੇ, ਚਾਹੇ ਇਸ ਵੇਲੇ ਅੱਜ ਦੀ ਤਰੀਕ ਦੇ ਵਿੱਚ ਆਮ ਆਦਮੀ ਪਾਰਟੀ ਹੈ ਪਾਰਲੀਮੈਂਟ ਦੇ ਵਿੱਚ, ਕਾਂਗਰਸ ਹੈ, ਜਾਂ ਕਹਿ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਹੈ, ਜਾਂ ਆਜ਼ਾਦ ਨੇ। ਇਹਨਾਂ ਸਾਰਿਆਂ ਦੀ ਰਾਜਸੀ ਪੱਧਰ ਉੱਤੇ ਆਪੋ ਆਪਣੀ ਆਈਡੀਓਲੋਜੀ ਹੈ, ਆਪੋ ਆਪਣੇ ਇਸੇ ਕਾਇਦੇ ਕਾਨੂੰਨ ਦੇ ਵਿੱਚ ਬੱਝੇ ਹੋਏ ਨੇ ਸਿਆਸੀ ਪੱਧਰ ਉੱਤੇ ਆਪੋ ਆਪਣੀਆਂ ਸਿਆਸੀ ਪਾਰਟੀਆਂ ਦੇ ਅੰਤਰਗਤ, ਤੇ ਉਹ ਗੱਲ ਕਿਵੇਂ ਖੁੱਲ੍ਹੇ ਦਿਲ ਨਾਲ ਕਰ ਸਕਣ ਸਿੱਖ ਸਮਾਜ ਦੀ?
ਪੰਜਾਬੀਆਂ ਦੀ। ਪਰ ਅਜਿਹਾ ਜੇ ਨਹੀਂ ਕਰਨਗੇ ਤਾਂ ਕਿਵੇਂ ਆਪਾਂ ਮੰਨਦੇ ਹਾਂ ਡਾਕਟਰ ਸਾਹਿਬ ਕਿ ਉਹ ਆਪਣੇ ਇੱਕ ਸਮਾਜ ਲਈ ਉਹ ਮਤਲਬ ਕੋਈ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਨਹੀਂ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਵੇ ਮਹਾਰਾਸ਼ਟਰ ਦੇ ਜਾਂ ਬਿਹਾਰ ਦੇ ਜਾਂ ਦੂਸਰੀਆਂ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਕਿ ਕਦੋਂ ਕੋਈ ਉਹਨਾਂ ਦੇ ਖਾਸ ਮਸਲਾ ਹੁੰਦਾ, ਉੱਥੇ ਉਹ ਪਾਰਟੀ ਪੋਲੀਟਿਕਸ ਤੋਂ ਉੱਪਰ ਉੱਠ ਕੇ ਇਕੱਠੇ ਹੁੰਦੇ ਨੇਗੇ, ਪਰੰਤੂ ਪੰਜਾਬ ਦੇ ਪ੍ਰਤੀ ਇਸ ਤਰ੍ਹਾਂ ਦਾ ਰੁਝਾਨ ਨਹੀਂ ਦੇਖਣ ਨੂੰ ਮਿਲ ਰਿਹਾ। ਇੱਥੇ ਆਪੋ ਆਪਣੀ ਪੋਲੀਟਿਕਸ ਖੇਡੀ ਜਾ ਰਹੀ ਹੈ, ਹਰੇਕ ਪਾਰਟੀ ਦਾ ਆਪੋ ਆਪਣਾ ਏਜੰਡਾ ਹੈ, ਇਸ ਕਰਕੇ ਉਹ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ। ਬੇਸ਼ੱਕ ਕਿੰਨੇ ਵੀ ਗੰਭੀਰ ਮਸਲੇ ਹੋਣ, ਪਰੰਤੂ ਉਹਨਾਂ ਨੇ ਆਪੋ ਆਪਣੀ ਡਫਲੀ ਜ਼ਰੂਰ ਅਲੱਗ-ਅਲੱਗ ਵਜਾਉਣੀ ਹੁੰਦੀ ਹੈ। ਤੇ ਹੁਣ ਜਿਸ ਤਰ੍ਹਾਂ ਯੂਕੇ ਦੇ ਵਿੱਚ ਉਹਨਾਂ ਨੇ ਏਡੇ ਖੁੱਲ੍ਹ ਦਿਲੀ ਦੇ ਨਾਲ ਇੱਕ ਇਸ ਤਰ੍ਹਾਂ ਦਾ ਆਪਣਾ ਇੱਕ ਸੰਦੇਸ਼ ਦਿੱਤਾ ਹੈ, ਉਹਦੇ ਲਈ ਜ਼ਰੂਰੀ ਹੈ ਕਿ ਪੰਜਾਬੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਖਾਸ ਤੌਰ ਤੇ ਸਿੱਖ ਪਾਰਲੀਮੈਂਟ ਮੈਂਬਰ ਨੇ ਜਾਂ ਪੰਜਾਬੀ ਮਾਨਸਿਕਤਾ ਵਾਲੇ ਮੈਂਬਰ ਪਾਰਲੀਮੈਂਟ ਨੇ, ਇਸ ਬਾਰੇ ਜ਼ਰੂਰ ਸੋਚਣਗੇ ਕਿ ਪੰਜਾਬ ਦੇ ਮਸਲਿਆਂ ਦੇ ਲਈ, ਸਿੱਖਾਂ ਦੇ ਮਸਲਿਆਂ ਦੇ ਲਈ ਉਹਨਾਂ ਨੂੰ ਘੱਟੋ ਘੱਟ ਮਿਨੀਮਮ ਪ੍ਰੋਗਰਾਮ ਦੇ ਉੱਪਰ ਇਕੱਠੇ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਉਹਨਾਂ ਦੀਆਂ ਹੱਕੀ ਮੰਗਾਂ ਜਿਹੜਾ ਕਿ ਉਹਨਾਂ ਨੂੰ ਬਹੁਤ ਜ਼ਰੂਰੀ ਹੈ, ਜਿੱਥੇ ਕਿ ਉਹਨਾਂ ਨੇ ਵੋਟਾਂ ਲੈਣੀਆਂ ਨੇ, ਉਹਨਾਂ ਦੇ ਵਿੱਚ ਜਾਣ ਦੇ ਲਈ ਉਹਨਾਂ ਦੀਆਂ ਘੱਟੋ ਘੱਟ ਪ੍ਰੋਗਰਾਮ ਦੇ ਉੱਪਰ ਤਾਂ ਉਹਨਾਂ ਦੀ ਇੱਕ ਸਹਿਮਤੀ ਬਣਨੀ ਚਾਹੀਦੀ ਹੈ। ਇਹ ਕਾਰਨ ਇਹ ਵੀ ਹੈ ਯੂਕੇ ਦੇ ਵਿੱਚ, ਕਿਉਂਕਿ ਜਿਹੜੇ ਪੰਜਾਬ ਦੇ ਜਾਂ ਸਿੱਖ ਮੈਂਬਰ ਪਾਰਲੀਮੈਂਟ ਬਣੇ ਨੇ, ਉਹ ਆਪਣੀ ਆਪਣੀ ਕਮਿਊਨਿਟੀ ਦੇ ਵਿੱਚੋਂ ਬਹੁਤ ਵੱਧ ਵੋਟਾਂ ਲੈ ਕੇ ਗਏ ਨੇ, ਉਸ ਦੇ ਪ੍ਰਤੀ ਉਹ ਜਵਾਬਦੇਹ ਨੇ, ਇਸ ਕਰਕੇ ਉਹਨਾਂ ਦੀ ਮਜਬੂਰੀ ਵੀ ਬਣਦੀ ਹੈ ਤੇ ਉਹ ਇਕੱਠੇ ਹੋ ਕੇ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਪ੍ਰੋਜੈਕਟ ਕਰਨਗੇ, ਤਾਂ ਹੀ ਉੱਥੇ ਵਿਦੇਸ਼ ਦੇ ਵਿੱਚ ਉਹਨਾਂ ਦੀਆਂ ਜੜ੍ਹਾਂ ਲੱਗਣਗੀਆਂ, ਕਿਉਂਕਿ ਉਹ ਬਹੁਤ ਘੱਟ ਗਿਣਤੀ ਦੇ ਵਿੱਚ ਨੇ। ਛੇ ਸੌ ਸਾਢੇ ਛੇ ਸੌ ਮੈਂਬਰ ਦੇ ਵਿੱਚ ਇੰਨੇ ਮੈਂਬਰਾਂ ਦੀ ਗਿਣਤੀ ਕਿੰਨੀ ਕੁ ਹੁੰਦੀ ਹੈ, ਪਰ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੇ ਵਿੱਚ ਜਿਹੜੀ ਸਿੱਖਾਂ ਦੀ ਆਪਣੀ ਬਹੁ ਗਿਣਤੀ ਹੋਣ ਕਰਕੇ ਇਸ ਪੱਖੋਂ ਅਵੇਸਲੇ ਹੋ ਰਹੇ ਨੇ ਜਾਂ ਪੰਜਾਬੀ ਆਪਣੇ ਆਪ ਨੂੰ ਅਵੇਸਲਿਆ ਸਮਝਦੇ ਨੇ, ਪਰੰਤੂ ਜ਼ਰੂਰਤ ਇੱਥੇ ਵੀ ਇਸ ਤਰ੍ਹਾਂ ਹੀ ਹੈ, ਕਿਉਂਕਿ ਘੱਟ ਗਿਣਤੀਆਂ ਨੂੰ ਜਿਸ ਤਰ੍ਹਾਂ ਕਿ ਲਤਾੜਿਆ ਜਾਂਦਾ ਜਾਂ ਘੱਟ ਗਿਣਤੀਆਂ ਦੇ ਉੱਪਰ ਉਹਨਾਂ ਦੇ ਮਸਲਿਆਂ ਨੂੰ ਅਣਗੌਲਿਆ ਕੀਤਾ ਜਾਂਦਾ ਹੈ, ਵੱਡੀਆਂ ਜਿਹੜੀਆਂ ਤਾਕਤਾਂ ਨੇ, ਵੱਡੀਆਂ ਜਿਹੜੀਆਂ ਸ਼ਕਤੀਆਂ ਨੇ, ਵੱਡੀਆਂ ਬਹੁ ਗਿਣਤੀਆਂ ਨੇ, ਉਹ ਹਮੇਸ਼ਾ ਘੱਟ ਗਿਣਤੀਆਂ ਨੂੰ ਲਤਾੜਦੀਆਂ ਨੇ ਜਾਂ ਉਹਨਾਂ ਨੂੰ ਖਤਮ ਕਰਨ ਵੱਲ ਨੂੰ ਉਹਨਾਂ ਦੇ ਏਜੰਡੇ ਹੁੰਦੇ ਨੇ। ਇਸ ਲਈ ਘੱਟ ਗਿਣਤੀਆਂ ਨੂੰ ਆਪਣੇ ਆਪਣੇ ਹੋਂਦ ਨੂੰ ਬਚਾਉਣ ਦੇ ਲਈ ਇੱਕ ਮੁੱਠਤਾ ਤੇ ਪਾਰਟੀ ਲਾਈਨ ਤੋਂ ਹਟ ਕੇ ਇੱਕ ਇਸ ਤਰ੍ਹਾਂ ਦੀ ਵੀ ਇੱਕ ਲਾਈਨ ਇਖਤਿਆਰ ਕਰਨ ਦੀ ਜ਼ਰੂਰਤ ਹੈ, ਤਾਂ ਹੀ ਉਹ ਆਪਣੇ ਆਪ ਨੂੰ ਸਰਵਾਈਵ ਕਰ ਸਕਦੇ ਨੇ।
ਹੂੰ ਬਿਲਕੁਲ ਡਾਕਟਰ ਸਾਹਿਬ, ਬਹੁਤ ਸਾਰੇ ਮਸਲੇ ਹੁੰਦੇ ਆ ਕਿਸੇ ਵੀ ਕੌਮ ਦੇ, ਕਿਸੇ ਧਰਮ ਦੇ, ਧਰਮ ਨਾਲ ਜੁੜੇ ਮਾਮਲੇ ਲਾ ਲਓ, ਸੱਭਿਅਤਾ ਦੇ ਮਾਮਲੇ। ਖੈਰ, ਜੇਕਰ ਆਪਾਂ ਭਾਰਤ ਦੀ ਗੱਲ ਕਰ ਲਈਏ, ਭਾਰਤ ਦੇ ਸੰਸਦ ਮੈਂਬਰ ਤਾਂ ਇੱਕ ਦੂਜੇ ਨੂੰ ਪਾਰਲੀਮੈਂਟ ਦੇ ਵਿੱਚ ਨੋਕ ਝੋਕ ਹੀ ਕਰਦੇ ਆ। ਜੇ ਕੋਈ ਇੱਕ ਮਸਲਾ ਉਠਾਉਂਦਾ ਹੈ ਤਾਂ ਉਹਦੇ ਉੱਤੇ ਪਾਰਲੀਮੈਂਟ ਦੇ ਵਿੱਚ ਪੰਜਾਬ ਦਾ ਮੈਂਬਰ ਪਾਰਲੀਮੈਂਟ ਹੀ ਉਹਦੀ ਵਿਰੋਧ ਕਰ ਰਿਹਾ ਹੁੰਦਾ, ਕਿਉਂਕਿ ਉਹ ਸਿਆਸੀ ਆਈਡੀਓਲੋਜੀ ਦੇ ਵਿੱਚ ਬੱਝੇ ਨੇ। ਉਹ ਸੁਨੇਹਾ ਕੀ ਦੇਣ ਕਿ ਅਸੀਂ ਸਾਰੇ ਪੰਜਾਬੀ ਜਾਂ ਸਿੱਖ ਇੱਕ ਮਤ ਹਾਂ। ਅਜਿਹਾ ਦਿਹਾੜਾ ਕਹਿਣ ਦਾ ਭਾਵ ਕਿ ਜਿਹੜਾ ਵਿਖਾਇਆ ਇਸ ਵੇਲੇ ਉਹ ਇੰਗਲੈਂਡ ਦੇ ਮੈਂਬਰ ਪਾਰਲੀਮੈਂਟ ਨੇ, ਜਿਹਦੇ ਨਾਲ ਇੱਕ ਸੁਨੇਹਾ ਮੈਸੇਜ ਜ਼ਰੂਰ ਕੌਮਾਂਤਰੀ ਪੱਧਰ ਉੱਤੇ ਜਾਂਦਾ ਹੈ ਕਿ ਜੇਕਰ ਕੋਈ ਸਿੱਖ ਮਾਮਲੇ ਦੀ ਗੱਲ ਕਿਤੇ ਕੋਈ ਵਧੀਕੀ ਦੀ ਤੁਰਦੀ ਹੈ ਜਾਂ ਇਹ ਮਾਮਲਾ ਕਿਸੇ ਲਿਹਾਜ਼ ਤੋਂ ਉੱਠਦਾ ਹੈ, ਤਾਂ ਉਹਦੀ ਪੈਰਵੀ ਕਰਨ ਲਈ ਇੱਕ ਗਰੁੱਪ ਤਿਆਰ ਜ਼ਰੂਰ ਹੋ ਗਿਆ। ਭਾਵੇਂ ਕਿ ਉਹ ਮੇਜ਼ਬਾਨ ਜਿਹੜਾ ਸਿੱਖਾਂ ਦੀ ਬਹੁ ਵਸੋਂ ਹੈ, ਮੇਜ਼ਬਾਨ ਹੈ ਜਿਹੜਾ ਤੁਰਾ ਸਥਾਨ ਪੰਜਾਬ, ਉੱਥੋਂ ਇਹ ਗੱਲ ਹਾਲੇ ਤਾਈਂ ਬਣਦੀ ਨਹੀਂ ਵਿਖਾਈ ਦਿੱਤੀ, ਜਿਹੜੀ ਯੂਕੋ ਯੂਕੇ ਵਾਲਿਆਂ ਨੇ ਕਹਿਣ ਦਾ ਭਾਵ ਕਿ ਇੱਕ ਫੋਟੋ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ। ਖੈਰ ਡਾਕਟਰ ਸਾਹਿਬ, ਭਾਰਤ ਦੇ ਵਿੱਚ ਜਿਹੜੇ ਸਿੱਖ ਪਾਰਲੀਮੈਂਟੇਰੀਅਨ ਨੇ ਜਾਂ ਸੰਸਦੀ ਮੈਂਬਰ ਨੇ ਜਾਂ ਪੰਜਾਬੀ ਨੇ, ਉਹ ਹਾਲੇ ਤਾਈਂ ਇੱਕ ਸਾਂਝੀ ਫੋਟੋ ਵੀ ਨਹੀਂ ਕਰਵਾ ਰਹੇ। ਕਹਿਣ ਦਾ ਭਾਵ ਕਿ ਉਹਦੇ ਤੋਂ ਹਿਚਕਾਹਟ ਕਰ ਰਹੇ ਨੇ। ਜਿਹੜੇ ਇਹਦੇ ਤੇ ਸਿੱਖ ਮਸਲਿਆਂ ਉੱਤੇ ਉਹਨਾਂ ਨੇ ਖੁੱਲ੍ਹ ਦਿਲੀ ਨਾਲ ਬੋਲਣਾ, ਉਹ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਭਿੰਡਰ ਸਾਹਿਬ, ਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਮੇਨ ਪਾਰਟੀਆਂ ਨੇ, ਮੁੱਖ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਹੈ, ਕਾਂਗਰਸ ਪਾਰਟੀ ਹੈ, ਆਮ ਆਦਮੀ ਪਾਰਟੀ ਹੈ ਤੇ ਭਾਰਤੀ ਜਨਤਾ ਪਾਰਟੀ ਹੈ, ਇਹਨਾਂ ਦੇ ਆਪੋ ਆਪਣੇ ਏਜੰਡੇ ਨੇ ਜੀ, ਆਪੋ ਆਪਣੀ ਇੱਕ ਨੀਤੀਆਂ ਨੇ। ਉਸ ਦੇ ਤਹਿਤ ਇਹਨਾਂ ਨੂੰ ਕਦੇ ਵੀ ਉਹ ਇੱਕ ਮਤ ਨਹੀਂ ਹੁੰਦੇ ਤੇ ਇੱਕ ਮੁੱਠ ਨਹੀਂ ਹੁੰਦੇ ਪੰਜਾਬ ਦੇ ਮਸਲਿਆਂ ਦੇ ਬਾਰੇ ਵਿੱਚ ਉਹਨਾਂ ਦੀ, ਕਿਉਂਕਿ ਇਸ ਤਰ੍ਹਾਂ ਦੀ ਸੰਕੀਰਨ ਸੋਚ ਹੈ, ਕਿਉਂਕਿ ਉਹਨਾਂ ਨੂੰ ਹਾਈ ਕਮਾਂਡ ਹੈ, ਜਿਹੜੀਆਂ ਵੱਡੀਆਂ ਪਾਰਟੀਆਂ ਨੇ ਜਿਵੇਂ ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਹੈ, ਇਹਨਾਂ ਦੀ ਹਾਈ ਕਮਾਂਡ ਉੱਪਰੋਂ ਜਿਸ ਤਰ੍ਹਾਂ ਆਦੇਸ਼ ਦਿੰਦੀ ਹੈ ਤੇ ਉਸ ਤਰ੍ਹਾਂ ਹੀ ਉਹਨਾਂ ਨੇ ਕਾਰਜ ਕਰਨਾ, ਉਹਨਾਂ ਦੀ ਆਪਣੀ ਪੋਲਿਟਿਕਸ ਹੈ। ਸ਼੍ਰੋਮਣੀ ਅਕਾਲੀ ਦਲ ਠੀਕ ਹੈ, ਖੇਤਰੀ ਪਾਰਟੀ ਹੈ, ਇਹਦਾ ਆਪਣਾ ਏਜੰਡਾ। ਹਰੇਕ ਪਾਰਟੀਆਂ ਆਪੋ ਆਪਣੇ ਏਜੰਡੇ ਤੋਂ ਅੱਗੇ ਨਹੀਂ ਹਟਣਾ ਚਾਹੁੰਦੀਆਂ ਤੇ ਇਸ ਸੰਬੰਧ ਵੱਲ ਨੂੰ, ਇਸ ਦਿਸ਼ਾ ਵੱਲ ਨੂੰ ਉਹ ਨਹੀਂ ਕੋਸ਼ਿਸ਼ ਕਰਦੀਆਂ। ਉਹਨਾਂ ਨੂੰ ਇਹ ਖਤਰਾ ਹੁੰਦਾ ਕਿਤੇ ਸਾਡੀ ਜ਼ਮੀਨ ਨਾ ਖਿਸਕ ਜਾਵੇ ਜਾਂ ਸਾਡੇ ਤੋਂ ਇਸ ਤਰ੍ਹਾਂ ਦੂਆ ਦੂਜੇ ਨੂੰ ਠਿੱਬੀ ਨਾ ਲਾ ਜਾਵੇ। ਇਸ ਤਰ੍ਹਾਂ ਦੀ ਜਿਹੜੀ ਖੁੱਲ੍ਹਦਿਲੀ ਇੱਥੇ ਹਾਲਾਂਕਿ ਇਹ ਵਿਦਮਾਨ ਨਹੀਂ ਹੋ ਸਕੀ, ਜਦ ਕਿ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ ਡਾਕਟਰ ਸਾਹਿਬ, ਤੁਹਾਡੀ ਕਹਿਣ ਦਾ ਭਾਵ ਕਿ ਜੇਕਰ ਸਿੱਖ ਮਤ ਨਾਲ ਜੁੜੀ ਕੋਈ ਸਿਆਸੀ ਧਿਰ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੀ ਹੈ ਤਾਂ ਉਸ ਉਹਨੂੰ ਟੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸਿਆਸੀ ਲਿਹਾਜ਼ ਉੱਤੇ ਉਸ ਨੂੰ ਬਹੁਤ ਥੱਲੇ ਡੇਗਣ ਦੀ ਜਿਹੜੀ ਕੋਸ਼ਿਸ਼ ਹੈ। ਅਜਿਹਾ ਜਿਹੜਾ ਮਾਹੌਲ ਹੈ, ਇਹ ਗੱਲ ਵੱਖਰੀ ਹੈ ਕਿ ਇੱਥੇ ਫੋਟੋ ਖਿਚਵਾਉਣ ਤੋਂ ਵੀ ਅਜਿਹਾ ਹੀ ਮਕਸਦ ਹੈ ਕਿ ਉਹ ਆਪਣੀ ਸਿਆਸੀ ਤੌਰ ਤੇ ਪਛੜ ਨਾ ਜਾਣ। ਸਾਂਝੀ ਫੋਟੋ ਕਰਵਾਉਣ ਤੱਕ ਹੁਣ ਤੱਕ ਹਿਚਕਾਹਟ ਕਰ ਰਹੇ ਨੇ। ਹੁਣ ਤੱਕ ਜਿਹੜਾ ਆਪਾਂ ਦੇਖਿਆ ਕਿ ਯੂਕੇ ਦੇ ਵਿੱਚ ਇੱਕ ਅਜਿਹੀ ਫੋਟੋ ਜ਼ਰੂਰ ਕੌਮਾਂਤਰੀ ਪੱਧਰ ਉੱਤੇ ਸਾਹਮਣੇ ਆਈ ਹੈ, ਅਜਿਹੀ ਵੱਡੇ ਪੱਧਰ ਉੱਤੇ ਚਰਚਾ ਹੈ। ਅਜਿਹੀ ਚਰਚਾ ਨੂੰ ਹੀ ਅੱਜ ਆਪਾਂ ਡਾਕਟਰ ਸਾਹਿਬ ਆਪਣੇ ਇਸ ਐਪੀਸੋਡ ਦੇ ਵਿੱਚ ਲੈ ਰਹੇ ਹਾਂ। ਦੂਜੇ ਬੰਨੇ ਪੰਜਾਬੀਆਂ ਦੀ ਗੱਲ ਕਰ ਲਈਏ ਤਾਂ ਇਹ ਹਮੇਸ਼ਾ ਸੰਘਰਸ਼ਾਂ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਇੱਕ ਅਖਾਣ ਦੇ ਵਿੱਚ ਵੀ ਪਰੋਇਆ ਜਾਂਦਾ। ਖੈਰ, ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ, ਜਿਨ੍ਹਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਸਾਲ ਤੋਂ ਬਾਅਦ ਇੱਕ ਅੰਦੋਲਨ ਕੀਤਾ, ਤਿੰਨ ਮੰਗਾਂ ਮਨਵਾਈਆਂ, ਵਾਪਸ ਆਏ। ਉਸ ਤੋਂ ਬਾਅਦ ਭਾਵੇਂ ਜਿਹੜਾ ਐਸ ਕੇ ਐਮ ਵੰਡਿਆ ਗਿਆ, ਪਰੰਤੂ ਹੁਣ ਇੱਕ ਐਸ ਕੇ ਐਮ ਨੇ ਜਿਹੜਾ ਜਿਹਦੇ ਉੱਤੇ ਇੱਕ ਲੇਬਲ ਵੀ ਹੈ ਕਿ ਸਿਆਸੀ, ਭਾਵੇਂ ਕਿ ਉਹ ਇੱਕ ਲੇਬਲ ਹੀ ਹੈ, ਇਸ ਵੇਲੇ ਐਸ ਕੇ ਐਮ ਦੇ ਵਿੱਚ ਵੱਡੇ ਪੱਧਰ ਉੱਤੇ ਜਿਹੜੇ ਵੱਖ-ਵੱਖ ਫਰੰਟ ਜੁੜੇ ਨੇ, ਦੇਸ਼ ਭਰ ਦੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵਿੱਚ ਸ਼ਾਮਲ ਨੇ। ਉਹਨਾਂ ਵੱਲੋਂ ਅੱਜ ਕਹਿਣ ਦਾ ਭਾਵ ਕਿ ਬਲਵੀਰ ਸਿੰਘ ਰਾਜੇਵਾਲ ਦੇ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਦਰਸਾਈ ਗਈ ਹੈ ਕਿ ਅਗਲਾ ਜਿਹੜਾ ਹੈ ਕਿਸਾਨੀ ਸੰਘਰਸ਼, ਕਹਿਣ ਦਾ ਭਾਵ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਤੀਜੇ ਕਾਰਜਕਾਲ ਵੇਲੇ ਤਿੰਨ ਜ਼ੀਰੋ ਦੇ ਕਾਲ ਦੌਰਾਨ ਜਿਹੜਾ ਸੰਘਰਸ਼ ਮੰਗ ਪੱਤਰ ਦੇਣ ਦਾ, ਡਾਕਟਰ ਸਾਹਿਬ ਇਹ ਕੀ ਹੈ, ਕਿਸ ਤਰ੍ਹਾਂ ਦਾ ਇਹ ਵਿਉਰਾ ਦਿੱਤਾ ਗਿਆ ਹੈ, ਕੀ ਇਹਦੇ ਵਿੱਚੋਂ ਕਿਸਾਨ ਫਿਰ ਸੰਘਰਸ਼ ਵਿੱਢਣ ਦੇ ਰੌਂ ਦੇ ਵਿੱਚ ਨੇ ਜਾਂ ਕੇਂਦਰ ਸਰਕਾਰ ਜਿਹੜੀ ਕਿਸਾਨਾਂ ਦੀਆਂ ਸਹਿਜੀ ਮੰਗਾਂ ਇਹ ਪ੍ਰਵਾਨ ਕਰ ਲੈਣਗੇ, ਜਿਨ੍ਹਾਂ ਦੇ ਵਿੱਚ ਇੱਕ ਵੱਡੀ ਮੰਗ ਹੈ ਕਿਸਾਨਾਂ ਦੇ ਕਰਜ਼ਾ ਮੁਕਤ ਕਰਨ ਦੀ, ਕਹਿਣ ਦਾ ਭਾਵ ਕਿ ਕਿਸਾਨਾਂ ਨੂੰ ਕਰਜ਼ਾ ਮੁਕਤ, ਕਰਜ਼ਾ ਮਾਫੀ ਕੀਤੀ ਜਾਵੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਨੇ ਹੁਣ ਇਸ ਪਿਛਲੇ ਲੋਕ ਸਭਾ ਦੇ ਚੋਣ ਪਿੜ ਦੇ ਵਿੱਚ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਗੱਲ ਨਹੀਂ ਸੀ ਪਾਈ, ਪਰ ਦੂਜੇ ਬੰਨੇ ਇੰਡੀਆ ਗੱਠਜੋੜ ਵੱਲੋਂ ਕਹਿ ਲਈਏ ਕਿ ਕਾਂਗਰਸ ਨੇ ਇਹ ਜ਼ਰੂਰ ਮੱਦ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਪਾਈ ਸੀ ਕਿ ਜੇਕਰ ਕਾਂਗਰਸ ਦੀ ਜਾਂ ਇੰਡੀਆ ਗੱਠਜੋੜ ਦੀ ਸਰਕਾਰ ਬਣੇਗੀ ਤਾਂ ਇੱਕ ਕਮਿਸ਼ਨ ਨਿਰਧਾਰਤ ਕੀਤਾ ਜਾਏਗਾ, ਉਹਦੀਆਂ ਸਿਫਾਰਸ਼ਾਂ ਦੇ ਮੱਦੇਨਜ਼ਰ ਦੇਸ਼ ਭਰ ਦੇ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫੀ ਦੀ ਪ੍ਰਕਿਰਿਆ ਜ਼ਰੂਰ ਆਰੰਭੀ ਜਾਏਗੀ। ਹੁਣ ਐਸ ਕੇ ਐਮ ਨੇ ਜਿਹੜੀ ਆਪਣੀ ਪਹਿਲੀ ਵੱਡੀ ਮੰਗ ਉਹਦੇ ਵਿੱਚ ਇਹੀ ਸਾਹਮਣੇ ਆਉਂਦੀ ਹੈ, ਭਾਵੇਂ ਕਿ ਹੋਰ ਵੀ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਤਿੰਨ ਖੇਤੀ ਕਾਨੂੰਨਾਂ ਵੇਲੇ ਜਿਹੜੀਆਂ ਬਾਕੀ ਜਾਂ ਬਕਾਇਆ ਪਈਆਂ ਸਨ, ਵੱਖ-ਵੱਖ ਮੱਦਾਂ ਨੇ ਇਸ ਸਾਰੇ ਮਾਮਲੇ ਦੀਆਂ, ਉਹਦੇ ਵਿੱਚ ਕਰਜ਼ਾ ਮੁਕਤ ਕਿਸਾਨਾਂ ਦੀ ਕਰਜ਼ਾ ਮਾਫੀ ਦੀ ਵੀ ਵੱਡੀ ਮੰਗ ਹੈ। ਕਿਵੇਂ ਦੇਖਦੇ ਹਾਂ ਕਿ ਕੀ ਪ੍ਰੋਗਰਾਮ ਲਿਖਿਆ, ਕਿਸ ਤਰ੍ਹਾਂ ਦੇ ਮੰਗ ਪੱਤਰ ਤੇ ਕਿਹਨੂੰ ਕਿਹਨੂੰ ਦੇਣੇ ਨੇ, ਕਿਹੜੀਆਂ ਕਿਹੜੀਆਂ ਤਰੀਕਾਂ ਤੈਅ ਕੀਤੀਆਂ ਗਈਆਂ? ਜੀ
ਪਿੰਡ ਸਾਹਿਬ, ਸੋਲਾਂ ਸਤਾਰਾਂ ਤਰੀਕ ਨੂੰ ਇਹ ਮੈਮੋਰੰਡਮ ਦਿੱਤੇ ਜਾਣੇ ਨੇ ਰਾਹੁਲ ਗਾਂਧੀ ਅਤੇ ਸਾਰੇ ਐਮਪੀ ਨੂੰ ਦਿੱਤਾ ਜਾਣੇ ਨੇ ਕਿ ਇਸ ਤਰ੍ਹਾਂ ਦੇ ਮੰਗ ਪੱਤਰ ਜਿਹਦੇ ਵਿੱਚ ਐਮਐਸਪੀ, ਕਰਜ਼ਾ ਮੁਕਤੀ ਅਤੇ ਹੋਰ ਰਹਿੰਦੀਆਂ ਮੰਗਾਂ ਨੇ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਉਹਨਾਂ ਨੇ ਸੰਘਰਸ਼ ਦਾ ਉਲੀਕਣ ਦੀ ਹੋਇਆ, ਇਹਦੇ ਵਿੱਚ ਸਾਰਿਆਂ ਨੂੰ, ਸਾਰੇ ਮੈਂਬਰ ਪਾਰਲੀਮੈਂਟ ਨੂੰ ਇਹ ਮੈਮੋਰੰਡਮ ਦਿੱਤਾ ਜਾਵੇਗਾ। ਇਹ ਕਿਸਾਨਾਂ ਦੀ ਜਿਹੜੀ ਰਹਿੰਦੀਆਂ ਮੰਗਾਂ ਨੇ ਉਹਨਾਂ ਦੀ ਪੂਰਤੀ ਦੇ ਲਈ ਉਹਨਾਂ ਨੂੰ ਪ੍ਰੇਰਿਤ ਵੀ ਕੀਤਾ ਜਾਵੇਗਾ।
ਹੁਣ ਦੇਖਣ ਵਾਲੀ ਗੱਲ ਹੈ ਵੀ ਭਵਿੱਖ ਦੇ ਵਿੱਚ ਕੀ ਇਸ ਤੋਂ ਬਾਅਦ ਕਿਸਾਨੀ ਅੰਦੋਲਨ ਨੂੰ ਹੋਰ ਭਖਾਇਆ ਜਾਊਗਾ, ਇਹ ਵੀ ਸਮਝ ਆਉਂਦੀ ਹੈ, ਕਿਉਂਕਿ ਜੇ ਮੈਂਬਰ ਪਾਰਲੀਮੈਂਟ ਆਪਣੇ ਇਜਲਾਸ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਚੁੱਕਦੇ ਨੇ ਤਾਂ ਸਰਕਾਰ ਵੱਡੇ ਦਬਾਅ ਦੇ ਥੱਲੇ ਆਏਗੀ ਅਤੇ ਸਰਕਾਰ ਨੂੰ ਇਹਦੇ ਸੰਬੰਧੀ ਜਵਾਬ ਵੀ ਦੇਣਾ ਪਵੇਗਾ। ਕਿਸਾਨਾਂ ਦੀ ਕਰਜ਼ਾ ਮੁਕਤੀ ਵਾਸਤੇ ਵੀ ਯੋਜਨਾ ਬਣਾਉਣੀ ਪਏਗੀ ਅਤੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਦੀ ਪੂਰਤੀ ਵੀ ਕਰਨੀ ਪਊ, ਜਿਹੜੀਆਂ ਇਹਨਾਂ ਨੇ ਸਵੀਕਾਰ ਕੀਤੀਆਂ ਸੀ ਉਸ ਵੇਲੇ, ਮੰਨੀਆਂ ਸੀ ਤਿੰਨ ਖੇਤੀ ਕਾਨੂੰਨਾਂ ਦੇ ਵੇਲੇ, ਤੇ ਐਮ ਐਸ ਪੀ ਗਰੰਟੀ ਦੇਣ ਦਾ ਜਿਹੜਾ ਹੈਗਾ ਉਹ ਵੀ ਸਾਰਾ ਇਹਨਾਂ ਨੂੰ ਪ੍ਰੋਗਰਾਮ ਲਿਆਉਣਾ ਪੈਣਾ, ਨਹੀਂ ਤਾਂ ਫੇਰ ਕਿਸਾਨ ਆਪਣੇ ਉਸੇ ਅੰਦੋਲਨ ਦੇ ਰਾਹ ਪੈਣਗੇ। ਜਿਸ ਤਰ੍ਹਾਂ ਕਿ ਹੁਣ ਵੀ ਆਪਾਂ ਦੇਖੀਏ ਤਾਂ ਕਿਸਾਨ ਬੈਠੇ ਨੇ ਸ਼ੰਭੂ ਬਾਰਡਰ ਤੇ, ਅਹ ਖਨੌਰੀ ਬਾਰਡਰ ਦੇ ਉੱਪਰ ਬੈਠੇ ਨੇਗੇ ਤੇ ਲੰਬੇ ਸਮੇਂ ਤੋਂ ਉਹ ਧੁੱਪਾਂ, ਗਰਮੀਆਂ, ਸਰਦੀ ਸਰਦੀਆਂ ਦੇ ਬੈਠੇ ਨੇ ਤੇ ਗਰਮੀ ਸਰਦੀ ਦੇ ਵਿੱਚ ਉਹਨਾਂ ਨੇ ਪੂਰਾ ਆਪਣੇ ਪਿੰਡਿਆਂ ਦੇ ਉੱਪਰ ਹੰਢਾਇਆ ਤੇ ਹੁਣ ਮੀਂਹ ਬਰਸਾਤ ਦੀ ਮੌਸਮ ਹੈ, ਉਹ ਵੀ ਸੜਕਾਂ ਦੇ ਉੱਪਰ ਆਪਣਾ ਇੱਕ ਤਪ ਕਰ ਰਹੇ ਨੇ। ਇਸ ਤਰ੍ਹਾਂ ਦੀ ਜਿਹੜੀ ਸਰਕਾਰ ਹੈ ਡੈਮੋਕ੍ਰੇਸੀ ਦੇ ਵਿੱਚ ਇਸ ਤਰ੍ਹਾਂ ਜਿਹੜੇ ਅੰਨਦਾਤੇ ਜਾਂ ਕਿਰਤੀਆਂ ਨੂੰ ਇਸ ਤਰ੍ਹਾਂ ਸੰਘਰਸ਼ ਕਰਨ ਦੇ ਰਾਹ ਪੈ ਰਿਹਾ, ਤੇ ਇਹਦੇ ਲਈ ਸਰਕਾਰ ਦੇ ਉੱਪਰ ਬੜੀ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਉਹ ਕਿਸਾਨਾਂ ਦੀਆਂ ਮੰਗਾਂ ਨੂੰ ਇਸ ਤਰ੍ਹਾਂ ਹਲਕੇ ਪੱਧਰ ਤੇ ਨਾ ਲਏ, ਉਹਨਾਂ ਨੂੰ ਨਿਬੇੜਨ ਦੇ ਲਈ ਤੇ ਉਹਨਾਂ ਨੂੰ ਪੋਜ਼ੀਟਿਵ ਤੌਰ ਤੇ, ਸਕਾਰਾਤਮਕ ਤੌਰ ਤੇ ਉਹਨਾਂ ਦਾ ਨਿਪਟਾਰਾ ਕਰਨ ਦੀ ਜ਼ਰੂਰਤ ਹੈ, ਉਹਨਾਂ ਦੇ ਹੱਲ ਲੱਭਣ ਦੀ ਜ਼ਰੂਰਤ ਹੈ ਤੇ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਇੱਕ ਡਾਇਲਾਗ ਚਲਾਉਣ ਦੀ ਜ਼ਰੂਰਤ ਹੈ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਹੜੇ ਮੰਗ ਪੱਤਰ ਨੇ ਕਹਿਣ ਦਾ ਭਾਵ ਕਿ ਸਾਰੇ ਸੰਸਦ ਮੈਂਬਰਾਂ ਨੂੰ ਦਿੱਤੇ ਜਾਣਗੇ, ਜਿਨ੍ਹਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ, ਉਹਨਾਂ ਨੂੰ ਵੀ ਇਹ ਮੰਗ ਪੱਤਰ ਬਤੌਰ ਸੰਸਦ ਮੈਂਬਰ ਜਿਹੜੇ ਇਸ ਵੇਲੇ ਉਹ ਵਾਰਾਣਸੀ ਨੇ, ਉਹਨਾਂ ਨੂੰ ਸੌਂਪਿਆ ਜਾਏਗਾ।
ਜੀ
ਦੂਜੇ ਬੰਨੇ ਵਿਰੋਧੀ ਧਿਰ ਦੇ ਨੇਤਾ ਵਜੋਂ ਜਿਹੜੀ ਭੂਮਿਕਾ ਨਿਭਾ ਰਹੇ ਨੇ ਰਾਹੁਲ ਗਾਂਧੀ, ਸਾਰਿਆਂ ਨੂੰ ਇਹ ਮੰਗ ਪੱਤਰ ਦਿੱਤੇ ਜਾਣਗੇ। ਕਹਿਣ ਦਾ ਭਾਵ ਕਿ ਇੱਕ ਚੇਤਾਵਨੀ ਦਿੱਤੀ ਜਾਏਗੀ ਕਿ ਆਹ ਸਾਡੀਆਂ ਮੰਗਾਂ ਨੇ, ਸੋਲਾਂ ਤੋਂ ਅਠਾਰਾਂ ਤੱਕ ਮੰਗ ਪੱਤਰ ਦੇ ਕੇ ਉਸ ਤੋਂ ਬਾਅਦ ਜੇਕਰ ਨਹੀਂ ਪ੍ਰਵਾਨ ਕੀਤੇ ਜਾਣਗੀਆਂ ਤਾਂ ਅਸੀਂ ਅਗਲੇ ਸੰਘਰਸ਼ ਦੀ ਜਿਹੜੀ ਤਰੀਕ ਤੈਅ ਕਰਾਂਗੇ। ਕਹਿਣ ਦਾ ਭਾਵ ਕਿ ਮਾਨਸੂਨ ਸੈਸ਼ਨ ਦੇ ਵਿੱਚ ਦੇਖਣਾ ਹੋਵੇਗਾ ਕਿ ਭਾਰਤ ਸਰਕਾਰ ਉਹਨੂੰ ਇਸ ਸਾਰੇ ਮਾਮਲੇ ਨੂੰ ਕਿਵੇਂ ਲੈਂਦੀ ਹੈ। ਜਿਹੜਾ ਬਜਟ ਸੈਸ਼ਨ, ਖਾਸ ਕਰਕੇ ਜਿਹੜਾ ਬਜਟ, ਕੇਂਦਰੀ ਬਜਟ ਹੁਣ ਤੀਜਾ, ਕਹਿਣ ਦਾ ਭਾਵ ਕਿ ਇਸ ਸਰਕਾਰ ਦਾ ਜਿਹੜਾ ਪਹਿਲਾ ਬਜਟ ਹੈ ਉਹ ਪੇਸ਼ ਹੋਣਾ, ਉਹਦੇ ਵਿੱਚ ਕਿਸਾਨਾਂ ਨੂੰ ਕਿਸ ਤਰ੍ਹਾਂ ਲਿਆ ਜਾਂਦਾ ਹੈ, ਕਿਸਾਨੀ ਸਹੂਲਤਾਂ ਉੱਤੇ ਕਿਹੜੀ ਗੱਲ ਹੁੰਦੀ ਹੈ, ਇਹਨਾਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਨੇ ਉਹ ਕਿਸ ਤਰ੍ਹਾਂ ਦਾ ਉਹ ਉਹਦੇ ਵਿੱਚ ਪਰਛਾਈ ਵੇਖਣ ਨੂੰ ਮਿਲੇਗੀ। ਡਾਕਟਰ ਸਾਹਿਬ, ਇਸ ਤੋਂ ਅਗਲੀ ਗੱਲ ਰਾਜਸੀ ਲਿਹਾਜ਼ ਦੀ, ਗੁਆਂਢੀ ਰਾਜ ਹਰਿਆਣਾ ਦੇ ਵਿੱਚ ਬਹੁਜਨ ਸਮਾਜ ਪਾਰਟੀ ਤੇ ਇਨੈਲੋ ਦਰਮਿਆਨ ਅਗਲੀਆਂ ਜਿਹੜੀਆਂ, ਕਿਉਂਕਿ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ ਸੰਬੰਧੀ ਅੱਜ ਇੱਕ ਸਮਝੌਤਾ ਹੋਇਆ। ਇਨੈਲੋ ਦੇ ਸਕੱਤਰ ਜਨਰਲ ਅਭੈ ਸਿੰਘ ਚੌਟਾਲਾ ਤੇ ਬਸਪਾ ਦੇ ਜਿਹੜੇ ਇਸ ਵੇਲੇ ਕੌਮੀ ਕੋਆਰਡੀਨੇਟਰ ਨੇ, ਕਹਿਣ ਦਾ ਭਾਵ ਕਿ ਆਕਾਸ਼ ਆਨੰਦ, ਜਿਹੜੇ ਕਿ ਭੈਣ ਕੁਮਾਰੀ ਮਾਇਆਵਤੀ ਦੇ ਭਤੀਜੇ ਨੇ। ਡਾਕਟਰ ਸਾਹਿਬ, ਆਕਾਸ਼ ਆਨੰਦ ਨੂੰ ਵੀ ਲੋਕ ਸਭਾ ਜਿਹੜਾ ਲੰਘਿਆ ਪੇੜੇ, ਇਸ ਤੋਂ ਪਹਿਲਾਂ ਵੀ ਇੱਕ ਵਾਰੀ ਉਹਨਾਂ ਨੂੰ ਇਹ ਜ਼ਿੰਮੇਵਾਰੀ ਦੇਣ ਦੀ ਕੋਸ਼ਿਸ਼ ਕੀਤੀ ਗਈ ਕੌਮੀ ਕੋਆਰਡੀਨੇਟਰ ਦੀ, ਪਰ ਉਦੋਂ ਵਾਪਸ ਲੈ ਲਿਆ ਗਿਆ। ਲੋਕ ਸਭਾ ਚੋਣਾਂ ਦੀ ਪਰਛਾਵੀਂ ਜਿਹੜੀ ਆਕਾਸ਼ ਆਨੰਦ ਤੇ ਨਹੀਂ ਪੈਣ ਦਿੱਤੀ ਗਈ ਬਸਪਾ ਲੀਡਰਸ਼ਿਪ ਨੇ। ਉਸ ਤੋਂ ਬਾਅਦ ਜਦੋਂ ਲੋਕ ਸਭਾ ਚੋਣਾਂ ਲੰਘੀਆਂ ਤਾਂ ਜਿਹੜੀ ਹੈ ਜਿਹੜੀ ਅਗਲੀ ਵਾਗਡੋਰ ਉਹ ਆਕਾਸ਼ ਆਨੰਦ ਨੂੰ ਸੌਂਪ ਦਿੱਤੀ ਗਈ।
ਖੈਰ, ਆਕਾਸ਼ ਆਨੰਦ ਦੀ ਅਗਵਾਈ ਹੇਠ ਪਹਿਲਾ ਸਮਝੌਤਾ ਰਾਜ ਰਾਜਸੀ ਲਿਹਾਜ਼ ਦਾ ਜਿਹੜਾ ਇਨੈਲੋ ਨਾਲ ਹਰਿਆਣੇ ਦੇ ਵਿੱਚ ਹੋਇਆ। ਸੈਂਤੀ ਸੀਟਾਂ ਉੱਤੇ ਕਹਿੰਦਾ ਭਾਵ ਕਿ ਇਨੈਲੋ ਬਸਪਾ ਲੜੇਗੀ, ਇੱਕ ਵੱਡਾ ਸਕੋਰ ਬਸਪਾ ਨੇ ਮੱਲਿਆ ਤੇ ਤਰਵੰਜਾ ਸੀਟਾਂ ਉੱਤੇ ਇਨੈਲੋ। ਹਰਿਆਣੇ ਦੀਆਂ ਨੱਬੇ ਜਿਹੜੀਆਂ ਸੀਟਾਂ ਨੇ। ਵੇਖਣਾ ਹੋਵੇਗਾ ਕਿ ਇਹਦੇ ਵਿੱਚ ਬਸਪਾ ਦੀ ਕਾਰਗੁਜ਼ਾਰੀ ਕਿਵੇਂ ਹੈ, ਜਿਵੇਂ ਕਿ ਸੈਂਤੀ ਸੀਟਾਂ ਜੇਕਰ ਲਈਆਂ ਨੇ, ਅਲਾਟ ਹੋਈਆਂ ਨੇ ਬਸਪਾ ਦੀਆਂ ਇਹਦੇ ਸਮਝੌਤੇ ਦੇ ਵਿੱਚ, ਤਾਂ ਬਸਪਾ ਦਾ ਆਧਾਰ ਉੱਥੇ ਮਾੜਾ ਨਹੀਂ ਮੰਨਿਆ ਜਾ ਸਕਦਾ। ਖੈਰ, ਵੇਖਣਾ ਹੋਵੇਗਾ ਕਿ ਜਿਹੜਾ ਉੱਥੋਂ ਦਾ ਵਿਧਾਨ ਸਭਾ ਚੋਣ ਪਿੜ ਹੈ ਉਹਦੇ ਵਿੱਚ ਇਸ ਗੱਠਜੋੜ ਨੂੰ ਕੀ ਲਾਹਾ ਮਿਲਦਾ। ਪਰ ਅਭੈ ਸਿੰਘ ਚੌਟਾਲਾ ਨੇ ਇੱਕ ਗੱਲ ਜਿਹੜੀ ਵੱਖਰੀ ਕੀਤੀ ਹੈ ਕਿ ਉਹ ਇੱਕ ਹੋਰ ਵੱਡਾ ਇੱਕ ਗੱਠਜੋੜ ਕਾਇਮ ਕਰਨਗੇ। ਇਹ ਬਸਪਾ ਤੋਂ ਇਲਾਵਾ ਹੋਰ ਜਿਹੜੀਆਂ ਪਾਰਟੀਆਂ ਨੇ ਹਰਿਆਣੇ ਦੀਆਂ ਸਮੇਂ-ਸਮੇਂ ਬਣ ਰਹੀਆਂ ਜਾਂ ਅੱਗੇ ਚੱਲ ਰਹੀਆਂ, ਉਹਨਾਂ ਨਾਲ ਗੱਲਬਾਤ ਕਰਕੇ ਇੱਕ ਇਸ ਤੋਂ ਵੀ ਅਗਲਾ ਗੱਠਜੋੜ ਕਾਇਮ ਕੀਤਾ ਜਾਏਗਾ। ਕਹਿਣ ਦਾ ਭਾਵ ਕਿ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਇਨੈਲੋ ਪਰਿਵਾਰ ਵਿੱਚੋਂ ਨਿਕਲੀ ਜੇਜੇਪੀ ਕੀ ਇਸ ਗੱਠਜੋੜ ਦਾ ਹਿੱਸਾ ਹੋਏਗੀ ਜਾਂ ਜੇਜੇਪੀ ਵਿਧਾਨ ਸਭਾ ਦਾ ਪਿੜ ਲੋਕ ਸਭਾ ਵਾਂਗ ਵੱਖਰੇ ਤੌਰ ਤੇ ਮੱਲੇਗੀ। ਡਾਕਟਰ ਸਾਹਿਬ, ਵੱਖ-ਵੱਖ ਸਮੇਂ ਜਿਹੜੀਆਂ ਸਰਕਾਰ ਵੱਲੋਂ ਜਿਹੜੇ ਕਾਨੂੰਨ ਨੇ, ਕਾਨੂੰਨਾਂ ਉੱਤੇ ਨਜ਼ਰਸਾਨੀ ਕੀਤੀ ਜਾਂਦੀ ਹੈ, ਤੇ ਹੁਣ ਪੰਜਾਬ ਦੀ ਜੇਕਰ ਗੱਲ ਕਰੀਏ, ਅਸਲਾ ਲਾਇਸੈਂਸ ਕਹਿਣ ਦਾ ਭਾਵ ਕਿ ਜਿਹੜੇ ਹਥਿਆਰ ਨੇ ਘਰੇਲੂ, ਆਮ ਤੌਰ ਤੇ ਵਿਅਕਤੀਗਤ ਲਿਹਾਜ਼ ਉੱਤੇ ਇੱਕ ਆਪਣੀ ਸੁਰੱਖਿਆ ਵਜੋਂ ਦਿੱਤੇ ਜਾਂਦੇ ਆ ਸਰਕਾਰ ਵੱਲੋਂ। ਓਵਰਆਲ ਹਿੰਦੁਸਤਾਨ ਦਾ ਇੱਕ ਲਾਅ ਹੈ ਜਿਹਦੇ ਵਿੱਚ ਪੰਜਾਬ ਵੀ ਆਪਣੀ ਇਹਦੇ ਭੂਮਿਕਾ ਨਿਭਾਉਂਦਾ ਹੈ। ਹੁਣ ਇੱਕ ਜਿਹੜੀ ਪ੍ਰਕਿਰਿਆ ਹੈ ਅਸਲਾ ਲਾਇਸੈਂਸ ਬਣਾਉਣ ਦੀ, ਉਹ ਪੀਡੀ ਕੀਤੀ ਜਾ ਰਹੀ ਹੈ। ਅਜਿਹੀ ਤਰ੍ਹਾਂ ਦੀ ਇੱਕ ਗੱਲ ਸਾਹਮਣੇ ਆ ਰਹੀ ਹੈ। ਅਜਿਹਾ ਕਿਉਂ ਕੀਤਾ ਜਾ ਰਿਹਾ ਹੈ ਤੇ ਕਿਸ ਤਰ੍ਹਾਂ ਦੀ ਜਿਹੜੀ ਪੀਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ? ਕਹਿਣ ਦਾ ਭਾਵ ਕਿ ਅਸਲਾ ਲਾਇਸੈਂਸ ਲੈਣਾ ਹੁਣ ਪਹਿਲਾਂ ਨਾਲੋਂ ਹੋਰ ਵੀ ਔਖਾ ਹੋਏਗਾ। ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਇੱਥੇ ਗੈਂਗਸਟਰ ਦਾ ਵੀ ਕਾਫੀ ਬੋਲਬਾਲਾ ਰਿਹਾ, ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਇਸ ਇਸ਼ੂ ਦੇ ਉੱਪਰ ਕਾਫੀ ਸੋਚ ਵਿਚਾਰ ਤੋਂ ਉਪਰੰਤ ਅਸਲਾ ਲਾਇਸੈਂਸਾਂ ਨੂੰ ਬਣਾਉਣ ਅਤੇ ਰੀਨਿਊ ਕਰਨ ਦੇ ਸੰਬੰਧ ਦੇ ਵਿੱਚ ਨਵੇਂ ਨਿਰਦੇਸ਼ ਦਿੱਤੇ ਨੇ। ਇਹ ਅਸਲਾ ਲਾਇਸੈਂਸ ਬਣਾਉਣ ਦੇ ਲਈ ਜੇ ਕੋਈ ਨਵਾਂ ਲੈਣਾ ਹੈ ਤੇ ਉਹਦੇ ਲਈ ਹੁਣ ਇਕੱਲੀ ਇੰਟੈਲੀਜੈਂਸ ਦੀ ਰਿਪੋਰਟ ਤੇ ਡੀਸੀ ਤੇ ਐਸਐਸਪੀ ਦੀ ਰਿਪੋਰਟ ਦੇ ਮੁਤਾਬਕ ਨਹੀਂ ਚੱਲੇਗਾ, ਹੁਣ ਏਜੀਟੀ ਟੀਐਫ ਤੋਂ ਵੀ ਰਿਪੋਰਟ ਲੈਣੀ ਪੈਣੀ ਹੈ ਤੇ ਉਸ ਸੰਬੰਧੀ ਲੰਬੀ ਪ੍ਰਕਿਰਿਆ ਤੇ ਉਹ ਸੌਖੇ ਕੀਤਿਆਂ ਨਹੀਂ ਮਿਲਦੀ। ਇਸੇ ਤਰ੍ਹਾਂ ਜਿਨ੍ਹਾਂ ਵਿਅਕਤੀਆਂ ਦੇ ਪਾਸ ਜਿਵੇਂ ਅੱਗੇ ਜੱਦੀ ਲਾਇਸੈਂਸ ਸੀ, ਪਿਤਾ ਨੂੰ ਮਿਲਿਆ ਹੋਇਆ ਸੀ, ਕਿਸੇ ਥ੍ਰੈਟ ਦੇ ਕਾਰਨ ਉਹਨਾਂ ਦੇ ਪਰਿਵਾਰ ਨੂੰ ਉਹ ਅਗਲੇ ਉਹਨਾਂ ਦੇ ਧੀ ਜਾਂ ਪੁੱਤ ਦੇ ਨਾਂ ਦੇ ਉੱਪਰ ਅੱਗੇ ਰਿਨਿਊ ਹੋ ਜਾਂਦਾ ਸੀ ਜਾਂ ਦਰਜ ਹੋ ਜਾਂਦਾ ਸੀ, ਪਰੰਤੂ ਉਸ ਸੰਬੰਧ ਦੇ ਵਿੱਚ ਵੀ ਹੁਣ ਇਕੱਲੀ ਇਹ ਅਸਲੇ ਬਾਰੇ ਰਿਪੋਰਟ ਨਹੀਂ, ਉਸ ਵਿਅਕਤੀ ਦੇ ਬਾਰੇ ਵੀ ਰਿਪੋਰਟ।
ਮੰਗੀ ਜਾਵੇਗੀ ਪੂਰੀ ਤਰ੍ਹਾਂ ਕਿ ਉਸ ਦਾ ਕਿਸ ਤਰ੍ਹਾਂ ਦਾ ਕਿਰਦਾਰ ਹੈ, ਕੀ ਉਹ ਰੱਖਣ ਦੇ ਲਾਇਕ ਵੀ ਹੈ ਕਿ ਨਹੀਂ ਹੈ। ਇਸ ਤਰ੍ਹਾਂ ਦੀ ਇਹ ਪ੍ਰਕਿਰਿਆ ਨੂੰ ਬਹੁਤ ਪੀਡਾ ਕੀਤਾ ਜਾ ਰਿਹਾ ਹੈ ਤਾਂ ਜੋ ਜਿਹੜੇ ਹਥਿਆਰ ਨੇ ਉਹ ਖਾਸ ਵਿਅਕਤੀਆਂ ਦੇ ਹੱਥਾਂ 'ਚ ਆਉਣ, ਨਾ ਕਿ ਆਮ ਬੰਦੇ। ਜਿਸ ਤਰ੍ਹਾਂ ਕਿ ਗੈਂਗਸਟਰ ਦਾ ਗੈਂਗਵਾਰ ਵੱਧ ਰਿਹਾ ਪੰਜਾਬ ਦੇ ਵਿੱਚ, ਇਹ ਗਲਤ ਹੱਥਾਂ ਦੇ ਵਿੱਚ ਹਥਿਆਰ ਨਾ ਚਲੇ ਜਾਣ ਜਾਂ ਲਾਇਸੈਂਸ ਨਾ ਬਣਾਏ ਜਾ ਸਕਣ। ਇਸ ਸੰਬੰਧੀ ਸਰਕਾਰ ਨੇ ਇਹ ਪ੍ਰਕਿਰਿਆ ਨੂੰ ਪੀਡਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ।
ਬਿਲਕੁਲ ਡਾਕਟਰ ਸਾਹਿਬ, ਪੰਜਾਬ ਦੇ ਲਿਹਾਜ਼ ਤੋਂ ਸਮੇਂ-ਸਮੇਂ ਗੱਲ ਵੱਡੇ ਪੱਧਰ ਤੇ ਉੱਠਦੀ ਰਹਿ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਅਸਲਾ ਲਾਇਸੈਂਸ ਧਾਰਕ ਨੇ ਉਹ ਉਹਨਾਂ ਦੀ ਗਿਣਤੀ ਬੇਸ਼ੁਮਾਰ ਹੈ। ਖੈਰ, ਕਈ ਜਿਹੜੇ ਮਾਮਲੇ ਕਾਨੂੰਨੀ ਲਿਹਾਜ਼ ਤੋਂ ਜਾਂ ਸਮਾਜਿਕ ਲਿਹਾਜ਼ ਤੋਂ ਕਈ ਵਾਰ ਸਰਕਾਰਾਂ ਨੂੰ ਉਹਦੇ 'ਚ ਨਜ਼ਰਸਾਨੀ ਕਰਨੀ ਪੈਂਦੀ। ਹੁਣ ਵੇਖਣਾ ਹੋਵੇਗਾ ਕਿ ਇਸ ਨਜ਼ਰਸਾਨੀ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਸਾਰੇ ਮਾਹੌਲ ਜਿਹੜਾ ਅਮਲੀ ਤੌਰ ਤੇ ਅੱਗੇ ਵੱਧਦਾ। ਖੈਰ ਡਾਕਟਰ ਸਾਹਿਬ, ਤੁਸੀਂ ਅੱਜ ਦੇ ਇਹ ਸਾਰੇ ਮਾਮਲੇ, ਕਹਿਣ ਦਾ ਭਾਵ ਕਿ ਬਰਤਾਨੀਆ ਸੰਸਦ ਮੈਂਬਰ ਤੋਂ ਲੈ ਕੇ ਪੰਜਾਬ, ਹਰਿਆਣਾ ਤੇ ਇਰਦ ਗਿਰਦ ਮੇਜ਼ਬਾਨ ਸਿੱਖਾਂ ਦਾ ਜਿਹੜਾ ਪੰਜਾਬ ਪੰਜਾਬ ਦੀ ਗੱਲ ਕਰ ਲਈਏ, ਪੰਜਾਬੀ ਜਾਂ ਸਿੱਖ ਸੰਸਦ ਮੈਂਬਰਾਂ ਦੇ ਇਰਦ ਗਿਰਦ ਸਾਰਾ ਕੁਝ ਤੁਸੀਂ ਅੱਜ ਬੜੇ ਵਿਸਤਾਰ ਨਾਲ, ਬੜੀ ਬੇਬਾਕੀ ਦੇ ਨਾਲ, ਬੜੀ ਵਿਸਤਾਰਤ ਜਾਣਕਾਰੀ ਦੇ ਨਾਲ ਸਾਡੇ ਸਰੋਤਿਆਂ ਦੇ ਸੰਗ ਸਾਂਝਾ ਕੀਤਾ। ਸੋ ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।